ਯਾਰ ਜੀ ਸਨਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਹਦਾਇਤਾਂ ਨੇ ਤੇ ਡੀਏਜੀ ਪਟਿਆਲਾ ਰੇਂਜ ਦਿਆ ਦਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਕਿ ਜਿਹੜੇ ਵੀ ਕੋਈ ਵੈਪਨ ਨੇ ਇਲੀਗਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀ ਵੀ ਕੋਈ ਘਟਨਾ ਉਹਨੂੰ ਅਵਰਟ ਕੀਤਾ ਜਾ ਸਕੇ ਕਿਸੇ ਦਾ ਜਾਨੀ ਜਾਂ مالی ਨੁਕਸਾਨ ਨਾ ਹੋਵੇ ਉਸ ਦੀ ਲੜੀ ਵਿੱਚ ਇਨਚਾਰਜ ਸਪੈਸ਼ਲ ਸੈੱਲ ਪਟਿਆਲਾ ਇੰਸਪੈਕਟਰ ਹਰਜਿੰਦਰ ਸਿੰਘ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਸਿਟੀ 1 ਐਸਪੀ ਸਿਟੀ ਤੇ ਐਸਪੀਡੀ ਇਹਨਾਂ ਨੇ ਚੰਗਾ ਕੰਮ ਕੀਤਾ ਇਹਨਾਂ ਕੋਲ ਇਨਫੋਰਮੇਸ਼ਨ ਆਈ ਸੀ ਤਿੰਨ ਬੰਦੇ ਇਹਨਾਂ ਨੇ ਅਰੈਸਟ ਕੀਤੇ ਅਮਰਿੰਦਰ ਸਿੰਘ ਉਰਫ ਬਿੱਲੀ ਵਿਕਰਮ ਤੇ ਤੀਜਾ ਬੰਦਾ ਜਿਹੜਾ ਅਰੈਸਟ ਹੋਇਆ ਉਹਦਾ ਨਾਮ ਹੈਗਾ ਸਨੀ ਸੋ ਇਹ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਚਾਰ ਵੈਪਨ ਇਹਨਾਂ ਕੋਲੋਂ ਮਿਲੇ ਨੇ ਦੋ 32 ਬੋਰ ਦੇ ਤੇ ਨਾਲ जिंदा ਕਾਰਤੂਸ ਨੇ 8 ਤੇ ਦੋ 315 ਬੋਰ ਦੇ ਜਿਹਦੇ ਨਾਲ ਚਾਰ जिंदा ਕਾਰਤੂਸ ਰਿਕਵਰ ਕੀਤੇ ਗਏ ਨੇ ਇੰਨਾ ਦੀ ਜੇ ਕ੍ਰਿਮੀਨਲ ਹਿਸਟਰੀ ਦੀ ਗੱਲ ਕਰੀ ਅਮਰਿੰਦਰ ਬਿੱਲੀ ਤੇ ਤਿੰਨ ਪਰਚੇ ਦਰਜ ਨੇ ਤੇ ਸਨੀ ਤੇ ਚਾਰ ਪਰਚੇ ਦਰਜ ਨੇ ਤੇ ਤੀਜਾ ਜਿਹੜਾ ਵਿਕਰਮ ਹੈ ਉਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇੰਨਾ ਪਰਚਿਆਂ ਦੀ ਡਿਟੇਲ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ ਕਿ ਜਿਹੜਾ ਸਨੀ ਹੈ ਇਹ ਤੇ ਸਪੈਸ਼ਲ ਸੈੱਲ ਦਿੱਲੀ ਨੇ ਵੀ ਪਹਿਲਾਂ ਪਰਚਾ ਦਰਜ ਕੀਤਾ ਸੀਗਾ 2023 ਦੇ ਵਿੱਚ ਉਹਦੇ ਚ 18 ਵੈਪਨ ਐ ਤੋਂ ਰਿਕਵਰ ਹੋਏ ਸੀ ਸੋ ਇਹ ਹਾਰਡਹੈਂਡ ਕ੍ਰਿਮੀਨਲ ਐ ਪੁਰਾਣਾ ਕ੍ਰਿਮੀਨਲ ਐ ਸੋ ਹੁਣ ਵੀ ਜਿਹੜਾ ਇਹਨਾਂ ਦਾ ਪਲਾਨ ਸੀਗਾ ਏ ਐਸ ਕੇ ਕਰੋੜ ਜਿਹੜਾ ਗੈਂਗਸਟਰ ਹੈ ਜੇਲ੍ਹ ਚ ਉਹਦੇ ਖਿਲਾਫ ਇਹਨਾਂ ਦਾ ਸੀਗਾ ਐਕਸ਼ਨ ਕਿ ਉਹਦਾ ਕੋਈ ਜਾਣਕਾਰ ਹੈਗਾ ਉਹਦਾ ਇਹਨਾਂ ਨੇ ਕਤਲ ਕਰਨਾ ਸੀ ਉਹਦੇ ਲਈ ਇਹਨਾਂ ਨੇ ਵੈਪਨ ਮੰਗਾਏ ਸੀ ਸੋ ਇਹ ਵੈਪਨ ਫੜ ਕੇ ਉਸ ਕਤਲ ਨੂੰ ਅਵਰਟ ਕੀਤਾ ਗਿਆ ਇਨ ਐਡੀਸ਼ਨ ਇਹਨਾਂ ਤੇ ਹੁਣੇ 2025 ਚ ਵੀ ਪਰਚਾ ਦਰਜ ਹੋਇਆ ਨਾਜਮੰਡੀ ਥਾਣੇ ਦਾ 14/25 ਉਹਦੇ ਚ ਵੀ ਇਹ ਨਾਮਜਦ ਸੀਗੇ ਉਹਨਾਂ ਚ ਵੀ ਉਸ ਪਰਚੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਗਈ ਇਸ ਦੇ ਨਾਲ ਹੀ ਜ਼ਿਕਰ ਹੋ ਗਿਆ ਕਿ AGTF ਨੇ ਵੀ ਇਹਨਾਂ ਨੂੰ ਅਰੈਸਟ ਕੀਤਾ ਸੀਗਾ 2023 ਉਦੋਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋਏ ਸੀ ਸੋ ਇਹ ਚੰਗੀ ਰਿਕਵਰੀ ਹੋਈ ਹੈ ਬੜੀ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਲਈ ਤੇ ਇਨਚਾਰਜ ਸਪੈਸ਼ਲ ਸੈਲ ਪਟਿਆਲਾ ਲਈ ਉਹਨਾਂ ਨੇ ਬੜੀ ਮਿਹਨਤ ਨਾਲ ਇਹਨਾਂ ਬੰਦਿਆਂ ਨੂੰ ਫੜਿਆ ਸੋ ਇਹਦੇ ਚ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ ਇਹਨਾਂ ਦਾ ਰਿਮਾਂਡ ਲਿਆ ਗਿਆ ਸੋ ਹੋਪਫੁਲੀ ਇਹਦੇ ਚ ਹੋਰ ਵੀ ਖੁਲਾਸੇ ਹੋਣਗੇ ਸਰ ਸਾਰਾ ਸੱਤ ਗਰੁੱਪ ਬੜਾ ਕੀਪ ਛੋਟੇ ਵੀ ਹੁੰਦੇ ਇਹ ਜਿਹੜਾ ਤਾਰਾਚੰਦ ਗਰੁੱਪ ਹੈ ਜਿਹੜੇ ਇਹ ਆਪਣੇ ਆਪ ਨੂੰ ਮੈਂਬਰ ਕਹਾਂਦੇ ਤਾਰਾਚੰਦ ਗਰੁੱਪ ਦਾ ਕਤਲ ਜਿਹੜਾ ਹੈ ਉਹ ਐਸਕੇ ਕਰੋੜ ਨੇ ਕੀਤਾ ਸੀਗੇ ਐਸਕੇ ਕਰੋੜ ਗਰੁੱਪ ਨੇ ਕੀਤਾ ਸੀ ਇਸ ਕਰਕੇ ਐਸਕੇ ਕਰੋੜ ਗਰੁੱਪ ਦੇ ਕਿਸੇ ਬੰਦੇ ਦਾ ਕਤਲ ਕਰਨਾ ਚਾਹੁੰਦੇ ਸੀ ਉਹਦਾ ਬਦਲਾ ਲੈ ਸਰ ਇਹ ਤਿੰਨੋਂ ਆਪਸ ਵਿੱਚ ਲਿੰਕ ਹੈਗੇ ਆ ਸਰ ਤਿੰਨੋਂ ਆਪਸ ਵਿੱਚ ਲਿੰਕ ਨੇ ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਕੋਲ ਵੈਪਨ ਰਿਕਵਰ ਹੋ ਚੁੱਕੇ ਸੋ ਇਹ ਹਾਰਡਹੈਂਡ ਕ੍ਰਾਈਮਨਲ ਨੇ ਇਕੱਠੇ ਇਹ ਵਾਰਦਾਤਾਂ ਵੀ ਕਰਦੇ ਨੇ ਹੁਣ ਵੀ ਜਿਹੜਾ ਅਨਾਜ ਮੰਡੀ ਵਾਲਾ ਪਰਚਾ 2025 ਦਾ ਉਹਦੇ ਵਿੱਚ ਵੀ ਇਹ ਤਿੰਨੇ ਨਾਮ ਜਦ ਸਰ ਸੰਜੀਤ ਜਾਂ ਦੂਜੇ ਕੱਟੇ ਸੀ ਜੀ ਦੇਸੀ ਨਹੀਂ ਇਹ ਗੈਰ ਲੈਸੈਂਸੀ ਨੇ ਗੈਰ ਕਾਨੂੰਨੀ ਨੇ ਸਰ ਇੱਕ ਵੀ ਕਬੱਡੀ ਕੋਈ ਗੈਂਗਵਾਰ ਦਾ ਤਿਆਰੀ ਸੀਗੀ ਇਹਨਾਂ ਲੋਕਾਂ ਦੀ ਇਹਨਾਂ ਤੋਂ ਜਿਹੜੀ ਹਜੇ ਤੱਕ ਤਫਤੀਸ਼ ਕੀਤੀ ਗਈ ਹੈ ਬਿਲਕੁਲ ਇਹ ਗੈਂਗਵਾਰ ਦੇ ਤਹਿਤ ਹੀ ਇਹਨਾਂ ਨੇ ਉਹ ਬੰਦਾ ਮਾਰਨਾ ਸੀਗਾ ਸੋ ਇਹਨਾਂ ਦੀ ਕੋਸ਼ਿਸ਼ ਸੀਗੀ ਉਹ ਬੰਦੇ ਦਾ ਕਤਲ ਕੀਤਾ ਜਾਵੇ ਤੇ ਐਸ ਕੇ ਕਰੋੜ ਗਰੁੱਪ ਦੇ ਐਨਟੀ ਸੀਗੇ ਸੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹਦਾ ਬੰਦਾ ਮਾਰ ਕੇ ਤੇ ਆਪਣੇ ਬੰਦੇ ਦਾ ਜਿਹੜਾ ਕਤਲ ਹੋਇਆ ਉਹਦਾ ਬਦਲਾ ਲਿਆ ਜਾ ਸਕੇ। ਸਰ ਟਾਰਗੇਟ ਜਿਹੜਾ ਹੈਗਾ ਹਸਤਾਬਤ ਤੱਕ ਸੀਮਤ ਸੀ ਜਾਂ ਹੋਰ ਵੀ ਕੋਈ ਨਾਲ ਟਾਰਗੇਟ ਨਹੀਂ। ਨਹੀਂ ਹਜੇ ਤੱਕ ਕੋਈ ਟਾਰਗੇਟ ਕਲੀਅਰ ਹੋਇਆ ਬਾਕੀ ਜਿਹੜੇ ਨੇ ਉਹ ਅਸੀਂ ਕਲੀਅਰ ਕਰ ਰਹੇ ਹਾਂ ਇਨਵੈਸਟੀਗੇਸ਼ਨ ਜਾਰੀ ਹੈ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਕੋਈ ਹੋਰ ਵੀ ਸਾਥੀ ਹੈ ਸਰ ਪਤਾ ਲੱਗਿਆ ਨਹੀਂ। ਨਹੀਂ ਹਜੇ ਤੱਕ ਨਹੀਂ। ਸਰ ਜੇਲ੍ਹ ਦੇ ਜੇਲ੍ਹ ਤੋਂ ਕੁਝ ਨੈਕਸਸ ਤਿਆਰ ਹੋਣਾ ਹੈ। ਨਹੀਂ ਇਹ ਜੇਲ੍ਹ ਚ ਨਹੀਂ ਇਹ ਤਾਂ ਇੰਡੀਪੈਂਡੈਂਟ ਪਹਿਲਾਂ ਸੀਗੇ ਤੇ ਬਾਅਦ ਚ ਇਕੱਠੇ ਹੋ ਕੇ ਇਹਨਾਂ ਨੇ ਇਹ ਵਿਉਂਤਬੰਦੀ ਕੀਤੀ ਹੈ। ਸੋ ਇਹਦੇ ਚ ਕੋਈ ਨਾਲ ਬੰਦਾ ਇਹਨਾਂ ਦੇ ਜੇਲਤਾਂ ਸੀਗਾ ਜਾਂ ਨਹੀਂ ਸੀ ਉਹ ਅਸੀਂ ਤਫਤੀਸ਼ ਚ ਕਲੀਅਰ ਹੋਊਗਾ ਕਿ ਸਰ ਸਵੇਰ ਵਾਲੀ ਰਿਕਵਰੀ ਦੀ ਸਵੇਰ ਵਾਲੀ ਹਜੇ ਸਾਡੀ ਆਪਰੇਸ਼ਨ ਚੱਲ ਰਿਹਾ ਆਨਗੋਇੰਗ ਹੈ ਬਟ ਇੱਕ ਸਮਾਨੇ ਚ 1200 ਗੋਲੀਆਂ ਦਾ ਪਰਚਾ ਦਰਜ ਕਰ ਰਹੇ ਆ ਉਹਦੇ ਚ ਰਿਕਵਰੀ ਹੋਈ ਹੈ ਪਾਤੜਾ ਥਾਣੇ ਚ ਰਿਕਵਰੀ ਹੋਈ ਹੈ ਇੱਥੇ ਸ਼ਹਿਰ ਵਿੱਚ ਜਿਵੇਂ ਡੀਆਜੀ ਸਾਹਿਬ ਦੱਸ ਕੇ ਗਏ ਸੀ ਪਹਿਲਾਂ ਵੀ 3 ਲੱਖ ਹਨ ਅਕਾਊਂਟਡ ਕੈਸ਼ ਰਿਕਵਰ ਹੋਇਆ ਕੁਝ ਹੋਰ ਕੈਸ਼ ਨਾਲ 10 ਬਾਈਕਸ ਨੇ ਇੱਕ ਨੋਵਾ ਇੱਕ ਇਲੈਕਟ੍ਰੋਨਿਕ ਕੰਡਾ ਕੁਝ ਕੌਂਟਰਾਬੈਂਡ ਵੀ ਰਿਕਵਰ ਹੋਇਆ ਸੋ ਜਿੱਦਾਂ ਹੀ ਉਹ ਸਾਰਾ ਕੁਲੇਟ ਹੋ ਜਾਂਦਾ ਇਕੱਠਾ ਹੋ ਜਾਂਦਾ ਹੈ ਕਿ ਕਿੰਨੇ ਪਰਚੇ ਦਰਜ ਕੀਤੇ ਗਏ ਇੱਕ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਾਂ ਜੀ ਅੱਜ 8 ਜਗ੍ਹਾ ਤੇ ਸਰਚ ਕੀਤੀ ਜੀ ਸਰ ਅੱਜ ਇੱਕ ਜਿਹੜਾ ਡੇਰਾ ਬਸੀ ਦੇ ਵਿੱਚ ਵੀ ਇੰਕਾਊਂਟਰ ਹੋਇਆ ਜੀ ਉਹ ਮੈਕਸ ਦੀ ਪ레스ਕੌਂਟ ਤੁਸੀਂ ਉਹ ਕੀਤੀ ਵੀ ਜਦੋਂ ਖਿਆਲੇ ਦੇ ਵਿੱਚ ਤੇ ਸਪੈਸ਼ਲ ਸੈਲ ਨੇ ਇੱਕ ਵੱਡੀ ਭੂਮਿਕਾ ਨਿਭਾਈ ਸੀ ਤਾ ਹੁਣ ਵੀ ਇਹ ਸਪੈਸ਼ਲ ਸੈਲ ਦੀ ਇੱਕ ਵੱਡੀ ਭੂਮਿਕਾ ਹੈਗੀ ਕਿ ਕੁਝ ਈਸੂ ਲੈ ਕੇ ਵੀ ਕੋਈ ਇਹਨਾਂ ਦੇ ਪ੍ਰੋਮੋਸ਼ਨ ਨੂੰ ਲੈ ਕੇ ਐਫਐਸਸੀ ਨੂੰ ਲੈ ਕੇ ਨਹੀਂ ਦੇਖੋ ਡੀਜੀਪੀ ਸਾਹਿਬ ਦੇ ਬੜੇ ਕਲੀਅਰ ਆਰਡਰ ਨੇ ਕਿ ਜਿਹੜਾ ਵੀ ਕੋਈ ਚੰਗਾ ਕੰਮ ਕਰੂਗਾ ਉਹਨੂੰ ਸੂਟੇਬਲੀ ਰਿਵਾਰਡ ਕੀਤਾ ਜਾਊਗਾ ਤੇ ਜਿਹੜਾ ਕੋਈ ਗਲਤ ਕੰਮ ਕਰੂਗਾ ਉਹਨੂੰ ਸੂਟੇਬਲ ਪਨਿਸ਼ਮੈਂਟ ਵੀ ਦਿੱਤੀ ਜਾਊਗੀ ਸੋ ਇਹਨਾਂ ਨੇ ਚੰਗਾ ਕੰਮ ਕੀਤਾ ਉਸ ਚੰਗੇ ਕੰਮ ਨੂੰ ਡੈਫੀਨੇਟਲੀ ਰਿਵਾਰਡ ਵੀ ਕੀਤਾ ਜਾਊਗਾ ਲਿਖ ਕੇ ਵੀ ਭੇਜਿਆ ਜਾਏਗਾ